ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਆਦਮੀ ਨੂੰ ਭਵ ਸਾਗਰ ਤੋਂ ਪਾਰ ਹੋਣ ਵਾਸਤੇ ਸਤਸੰਗ ਕਰਨੀ ਜ਼ਰੂਰੀ ਹੈ। ਸਤਸੰਗ ਤੋਂ ਬਗੈਰ ਉਹ ਇਸ ਜ਼ਿੰਦਗੀ ਵਿੱਚ ਭਵ ਸਾਗਰ ਤੋਂ ਪਾਰ ਨਹੀਂ ਹੋ ਸਕਦਾ। ਸੋ ਆਪ ਪਿਆਰ ਸਤਿਕਾਰ ਨਾਲ ਸਰਵਣ ਕਰੋ ਜੀ। ਸਤਿਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ। ਸਤਿਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ। ਭਵ ਸਾਗਰ ਤਰਿਆ ਨਹੀਂ ਜਾਣਾ, ਭਵ ਸਾਗਰ ਤਰਿਆ ਨਹੀਂ ਜਾਣਾ। ਸਤਿਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ। ਸਤਿਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ। ਇੱਕ ਦਿਲ ਦੇ ਪ੍ਰੇਮ ਬਿਨਾ ਭਾਵੇਂ ਲੱਖ ਕੁਲ ਛੇਤਰ ਨਾਈਏ। ਇੱਕ ਦਿਲ ਦੇ ਪ੍ਰੇਮ ਬਿਨਾ ਭਾਵੇਂ ਲੱਖ ਕੁਲ ਛੇਤਰ ਨਾਈਏ। ਵਹਿ ਕੇ ਵਿੱਚ ਜੰਗਲਾਂ ਦੇ ਭਾਵੇਂ ਲੱਖ ਤਾੜੀਆਂ ਲਾਈਏ। ਵਹਿ ਕੇ ਵਿੱਚ ਜੰਗਲਾਂ ਦੇ ਭਾਵੇਂ ਲੱਖ ਤਾੜੀਆਂ ਲਾਈਏ। ਇਸ ਫੋਕੇ ਕਰਮਾਂ ਨੇ ਮੋਕਸ਼ ਦਾ ਰਸਤਾ ਨਹੀਂ ਦਿਖਲਾਉਣਾ। ਸਤਿਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ। ਸਤਿਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ। ਲੱਭਦੀ ਹੈ ਸੰਗਤ ਚੋ ਵੀਰ ਨੋ ਨਾਮ ਜਪਣ ਦੀ ਜੁਗਤੀ। ਲੱਭਦੀ ਹੈ ਸੰਗਤ ਚੋ ਵੀਰ ਨੋ ਨਾਮ ਜਪਣ ਦੀ ਜੁਗਤੀ। ਜੁਗਤੀ ਦੇ ਪਾਇਆ ਤੋਂ ਮਿਲਦੇ ਪਰਮ ਪਦਾਰਥ ਮੁਕਤੀ। ਜੁਗਤੀ ਦੇ ਪਾਇਆ ਤੋਂ ਮਿਲਦੇ ਪਰਮ ਪਦਾਰਥ ਮੁਕਤੀ। ਮੁਕਤੀ ਦੇ ਪਾਉਣ ਬਿਨਾ ਲੱਖਾਂ ਨਿਫਲ ਜਗਤ ਤੇ ਆਉਣਾ। ਸਤਿਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ। ਸਤਿਸੰਗਤ ਬਾਝੋਂ ਜੀ ਤਰਿਆ ਭਵ ਸਾਗਰ ਨਹੀਂ ਜਾਣਾ। ਪ੍ਰਭੂ ਨੂੰ ਭਾਉਂਦੇ ਨਹੀਂ ਲੱਖਾਂ ਚਤਰ ਕਰਨ ਚਤਰਾਈ। ਮਾਲਕ ਨੂੰ ਭਾਉਂਦੇ ਨਹੀਂ ਲੱਖਾਂ ਚਤਰ ਕਰਨ ਚਤਰਾਈ। ਅਗਨੀ ਵਿੱਚ ਸਾੜੋ ਜੀ ਝੂਠੀ ਦੁਨੀਆ ਦੀ ਵਡਿਆਈ। ਅਗਨੀ ਵਿੱਚ ਸਾੜੋ ਜੀ ਝੂਠੀ ਦੁਨੀਆ ਦੀ ਵਡਿਆਈ।
ਰਹਿ ਜਾਣ ਹੰਕਾਰੀ ਜੀ, ਉਥੇ ਪਾਉਂਦਾ ਮਾਣ ਨਿਮਾਣਾ। ਸਤ ਸੰਗਤ ਬਾਝੋਂ ਜੀ, ਤਰਿਆ ਭਵ ਸਾਗਰ ਨਹੀਂ ਜਾਣਾ। ਸਤ ਸੰਗਤ ਬਾਝੋਂ ਜੀ, ਤਰਿਆ ਭਵ ਸਾਗਰ ਨਹੀਂ ਜਾਣਾ। ਸਾਸਾਂ ਦੀ ਪੂੰਜੀ ਸੀ ਮਨੁੱਖ ਨੂੰ ਬੜੇ ਕੰਮ ਤੇ ਥਿਆਈ। ਸਾਸਾਂ ਦੀ ਪੂੰਜੀ ਸੀ ਪੁਰਸ਼ ਨੂੰ ਬੜੇ ਕੰਮ ਲਈ ਥਿਆਈ। ਇਹ ਉਮਰ ਅਮੋਲਕ ਸੀ, ਇਸਨੇ ਵਿਸ਼ਿਆਂ ਵਿੱਚ ਗਵਾਈ। ਇਹ ਉਮਰ ਅਮੋਲਕ ਸੀ, ਇਸਨੇ ਵਿਸ਼ਿਆਂ ਵਿੱਚ ਖਛਾਈ। ਪਾਪਾਂ ਦਾ ਭਰਿਆ ਹੈ, ਨਾ ਡੁੱਬ ਜਾਵੇ ਘੜਾ ਪੁਰਾਣਾ। ਪਾਪਾਂ ਦਾ ਭਰਿਆ ਹੈ, ਨਾ ਡੁੱਬ ਜਾਵੇ ਘੜਾ ਪੁਰਾਣਾ। ਸਤ ਸੰਗਤ ਬਾਝੋਂ ਜੀ, ਤਰਿਆ ਭਵ ਸਾਗਰ ਨਹੀਂ ਜਾਣਾ। ਸਤ ਸੰਗਤ ਬਾਝੋਂ ਜੀ, ਤਰਿਆ ਭਵ ਸਾਗਰ ਨਹੀਂ ਜਾਣਾ। ਅਮਲਾਂ ਦੇ ਬਾਝੋਂ ਜੀ, ਆਲਮਾਂ ਇਲਮ ਨਿਕੰਮੇ ਸਾਰੇ। ਅਮਲਾਂ ਦੇ ਬਾਝੋਂ ਜੀ, ਆਲਮਾਂ ਇਲਮ ਨਿਕੰਮੇ ਸਾਰੇ। ਕੋਈ ਅਮਲ ਕਮਾ ਲੈ ਬਈ, ਜੇ ਸੁਖ ਲੈਣਾ ਗੁਰੂ ਦੁਆਰੇ। ਕੋਈ ਅਮਲ ਕਮਾ ਲੈ ਬਈ, ਜੇ ਸੁਖ ਲੈਣਾ ਗੁਰੂ ਦੁਆਰੇ। ਸਾਧੂ ਸੰਗ ਕਰ ਲੈ ਬਈ, ਜੇ ਜਮ ਜੀਲ ਨਹੀਂ ਗਲ ਪਾਉਣਾ। ਸਤ ਸੰਗਤ ਬਾਝੋਂ ਜੀ, ਤਰਿਆ ਭਵ ਸਾਗਰ ਨਹੀਂ ਜਾਣਾ। ਸਤ ਸੰਗਤ ਬਾਝੋਂ ਜੀ, ਤਰਿਆ ਭਵ ਸਾਗਰ ਨਹੀਂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।